ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਕੱਠੀ ਹੋਈ ਆ, ਤਾਂ ਜਿਹੜੀਆਂ ਰਹਿੰਦੀ ਸਰਕਾਰ ਦੇ ਵਿੱਚ ਜਿਹੜੀਆਂ ਭੁੱਲਾਂ ਚੁੱਕਾਂ ਜੋ ਉਹਨਾਂ ਤੋਂ ਹੋਈਆਂ ਨੇ ਸਰਕਾਰ ਤੋਂ, ਉਸ ਵੇਲੇ ਦੀ ਲੀਡਰਸ਼ਿਪ ਤੋਂ, ਤਾਂ ਉਸ ਦੀ ਮਾਫੀ ਮੰਗਣ ਵਾਸਤੇ ਪਹੁੰਚਿਆ ਨੇ। ਤਾਂ ਉਹਨਾਂ ਦੀ ਮਾਫੀ ਨੂੰ ਲੈ ਕੇ ਜਿਹੜੀ ਅੱਜ ਸਿੱਖ ਸੰਗਤ ਇੱਥੇ ਮੌਜੂਦ ਆ, ਜੋ ਗੁਰੂ ਘਰ ਵਿਖੇ ਪਹੁੰਚੀ ਆ, ਤਾਂ ਆਪਾਂ ਇੱਕ ਵਾਰ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ ਕਿ ਉਹ ਵੀ ਕਿਵੇਂ ਵੇਖਦੇ ਨੇ ਉਸ ਵੇਲੇ ਦੀ ਲੀਡਰਸ਼ਿਪ ਨੂੰ, ਉਸ ਵੇਲੇ ਦੇ ਜੋ ਭੁੱਲਾਂ ਚੁੱਕਾਂ ਹੋਈਆਂ ਨੇ, ਕਿ ਅੱਜ ਇਸ ਤਰੀਕੇ ਦੇ ਨਾਲ ਮਾਫੀ ਮੰਗਣੀ ਜਾਇਜ਼ ਆ? ਕਿਉਂਕਿ ਜਦੋਂ ਸਰਕਾਰ ਸੀਗੀ, ਜਦੋਂ ਕਹਿ ਸਕਦੇ ਕਿ ਸੱਤਾ ਸੀ, ਹੰਢਾ ਰਹੇ ਸਾਂ, ਤਾਂ ਉਸ ਵੇਲੇ ਕਿਉਂ ਨਹੀਂ ਮਾਫੀ ਮੰਗੀ ਗਈ? ਤਾਂ ਕੁਝ ਸੰਗਤਾਂ ਸਾਡੇ ਨਾਲ ਮੌਜੂਦ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਤੁਸੀਂ ਵੀ ਗੁਰੂ ਘਰ ਵਿਖੇ ਆਏ ਹੋ, ਤਾਂ ਕਿਵੇਂ ਵੇਖਦੇ ਹੋ ਕਿ ਜਿਸ ਤਰੀਕੇ ਨਾਲ ਪਹਿਲਾਂ ਜਦੋਂ ਸਰਕਾਰ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ, ਪੰਜਾਬ ਦੇ ਵਿੱਚ ਸੱਤਾ ਸੀਗੀ, ਤਾਂ ਉਸ ਵੇਲੇ ਭੁੱਲਾਂ ਚੁੱਕਾਂ ਕੀਤੀਆਂ, ਗਲਤੀਆਂ ਕੀਤੀਆਂ, ਤਾਂ ਉਸ ਤੋਂ ਬਾਅਦ ਹੁਣ ਜੋ ਸਰਕਾਰ ਨਹੀਂ ਰਹੀ ਤਾਂ ਅੱਜ ਮਾਫੀ ਮੰਗਣੀ ਪੈ ਗਈ?
ਐਬਸੋਲਿਊਟਲੀ ਰਾਈਟ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਗੱਲ ਇਸ ਤਰ੍ਹਾਂ ਵੀ ਅਸੀਂ ਤਾਂ ਗੁਰੂ ਘਰ ਅੱਜ ਨਤਮਸਤਕ ਹੋਣ ਆਏ ਸੀਗੇ ਤੇ ਤੁਸੀਂ ਇਸ ਪੱਖ ਬਾਰੇ ਸਾਡੀ ਵਿਚਾਰਧਾਰਾ ਲੈਣੀ ਚਾਹੀ। ਅਸੀਂ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਹੁਣ ਇੱਕ ਕੌਮ ਦੇ ਵਿੱਚ ਕ੍ਰਾਈਸਿਸ ਆ ਗਿਆ, ਆਪਣੇ ਪਰਿਵਾਰ ਦੇ ਵਿੱਚ ਵੀ ਕੋਈ ਸਮਾਂ ਮਾੜਾ ਆ ਜਾਂਦਾ ਹੈ, ਤਾਂ ਉਸ ਸਮੇਂ ਸਾਰੇ ਪਰਿਵਾਰ ਨੂੰ ਇਕਜੁੱਟਤਾ ਦਿਖਾਣੀ ਚਾਹੀਦੀ ਹੈ। ਹੈ ਜੀ, ਬਾਕੀ ਜੋ ਇਹ ਹੈ ਵੀ ਤੁਸੀਂ ਕਹਿੰਦੇ ਵੀ ਉਸ ਟਾਈਮ ਕਿਉਂ ਨਹੀਂ ਫਾਈਂਡ ਆਊਟ ਕੀਤਾ, ਉਹ ਇਹ ਵੀ ਤਾਂ ਇਸ ਗੱਲ ਨਾਲ ਅਸੀਂ ਐਗਰੀ ਹਾਂ ਵੀ ਜਦੋਂ ਪਾਵਰਸ ਦੇ ਵਿੱਚ ਸੀਗੇ ਤੁਸੀਂ, ਮਤਲਬ ਉਸ ਟਾਈਮ ਇਹ ਫਾਈਂਡ ਆਊਟ ਕਰਨਾ ਚਾਹੀਦੇ ਸੀਗਾ, ਉਸ ਟਾਈਮ ਇਕਜੁੱਟਤਾ ਦਿਖਾਣੀ ਚਾਹੀਦੀ ਸੀ ਵੀ ਅਸੀਂ ਇਸ ਕੰਮ ਦੀ, ਇਸ ਵਰਕਿੰਗ, ਅਕਾਲੀ ਦਲ ਦੀ ਇਸ ਵਰਕਿੰਗ ਦੀ ਜੋ ਉਹਨਾਂ ਨੇ ਉਸ ਟਾਈਮ ਕੀਤਾ, ਅਸੀਂ ਇਹ ਸਾਰੇ ਇਸ ਇਸ਼ੂ ਨੂੰ ਮਤਲਬ ਉਹਦੀ ਅਗੇਂਸਟ ਹੈ। ਤੇ ਹੁਣ ਜੇ ਪ੍ਰੋਬਲਮ ਆ ਗਈ, ਪਰਿਵਾਰ ਦੇ ਵਿੱਚ ਪ੍ਰੋਬਲਮ ਆ ਗਈ, ਤਾਂ ਉਹਨੂੰ ਤੁਸੀਂ ਇਸ ਸਮੇਂ ਹੱਥ ਨਹੀਂ ਛੱਡਣਾ ਚਾਹੀਦਾ। ਅਸੀਂ ਤਾਂ ਸੰਗਤ ਦੇ ਤੌਰ ਤੇ ਬੇਨਤੀ ਇਹੀ ਚਾਹੁੰਦੇ ਹਾਂ, ਸਿੱਖ ਕੌਮ ਦੇ ਵਿੱਚ ਇਕਜੁੱਟਤਾ ਹੋਣੀ ਚਾਹੀਦੀ ਹੈ, ਕਿਉਂਕਿ ਜੇ ਦੋ ਫਾੜ ਹੋਏਗੀ, ਹੋ ਰਹੀ ਹੈ, ਇਹ ਇੱਕ ਬੜਾ ਰੋਂਗਲੀ ਮੈਸੇਜ ਜਾ ਰਿਹਾ, ਕਿਉਂਕਿ ਸਿੱਖ ਕੌਮ ਨੇ ਬਹੁਤ ਹੀ ਕੁਰਬਾਨੀਆਂ ਦੇ ਕੇ, ਗੁਰੂ ਸਾਹਿਬ ਨੇ ਕੁਰਬਾਨੀਆਂ ਦੇ ਕੇ ਆਪਣੇ ਬੱਚੇ ਸ਼ਹੀਦ ਕਰਾ ਕੇ ਇਸ ਕੌਮ ਨੂੰ ਖੜਾ ਕੀਤਾ ਸੀ, ਤੇ ਇਹ ਜਿਹੜਾ ਮੈਸੇਜ ਆ ਰਿਹਾ ਕੋਈ ਸ਼ੋਭਾ ਵਾਲਾ ਮੈਸੇਜ ਨਹੀਂ ਹੈ।
ਪਰ ਕਿਵੇਂ ਵੇਖਦੇ ਹੋ ਜਿਹੜੀ ਉਸ ਵੇਲੇ ਦੀਆਂ ਜਿਹੜੀਆਂ ਬੇਅਦਬੀਆਂ ਹੋਈਆਂ ਸਨ, ਜੋ ਉਸ ਵੇਲੇ ਰਾਮ ਰਹੀਮ ਨੂੰ ਮਾਫੀ ਵੀ ਦਿੱਤੀ ਗਈ ਸੀ, ਕਿ ਉਹ ਕਿੱਥੋਂ ਤੱਕ ਜਾਇਜ਼ ਸੀਗਾ ਜਾਂ ਤਾਂ ਉਦੋਂ ਬੋਲਣਾ ਚਾਹੀਦਾ ਸੀ?
ਹਾਂ, ਨਹੀਂ, ਗੱਲ ਇਸ ਤਰ੍ਹਾਂ ਵੀ ਜਿਹੜੀ ਜਦੋਂ ਇਹ ਰਾਮ ਰਹੀਮ ਨੂੰ ਮਾਫੀ ਦਿੱਤੀ, ਇਸ ਬਾਰੇ ਤਾਂ ਸਾਨੂੰ ਇਹਨੂੰ ਪਤਾ ਨਹੀਂ ਵੀ ਇੰਟਰਨਲੀ ਮੈਟਰ ਕੀ ਸੀਗਾ, ਕਿਉਂਕਿ ਇਹ ਪੋਲੀਟੀਸ਼ੀਅਨਸ ਗਰਾਊਂਡਸ ਨੇ, ਹੈ ਨੀ, ਇਹਦੇ ਵਿੱਚ ਅਸੀਂ ਫੋਲੋ ਪ੍ਰੋਪਰਲੀ ਨਹੀਂ ਕਰ ਸਕਦੇ ਵੀ ਕੀ ਮੈਟਰ ਸੀ ਕੀ ਨਹੀਂ, ਕਿਉਂਕਿ ਸਾਨੂੰ ਜਿਸ ਬਾਰੇ ਨੌਲੇਜ ਹੀ ਨਹੀਂ ਹੈ। ਸਾਡਾ ਤਾਂ ਬੇਸਿਕਲੀ ਇਹ ਹੈ ਵੀ ਇਸ ਔਖੇ ਸਮੇਂ ਦੇ ਵਿੱਚ ਪਰਿਵਾਰ ਨੂੰ ਨਹੀਂ ਛੱਡਣਾ ਚਾਹੀਦਾ।
ਪਰ ਜਿਹੜੀਆਂ ਬੇਅਦਬੀਆਂ ਹੋਈਆਂ ਕਿ ਉਹ ਠੀਕ ਸੀਗੀਆਂ?
ਨਹੀਂ, ਉਹ ਤਾਂ ਗਲਤ ਹੈ ਜੀ। ਉਹ ਤਾਂ ਮਤਲਬ ਜੇ ਕੋਈ ਹੋਇਆ, ਮਤਲਬ ਗੁਰੂ ਸਾਹਿਬ ਦੇ ਮਹਾਰਾਜ ਦੀ ਬੇਅਦਬੀ ਕੋਈ ਹੋਈ ਹੈ, ਹਾਂਜੀ, ਤਾਂ ਉਹ ਮਤਲਬ ਐਕਸਕਿਊਜ਼ ਵੀ ਜੇ ਕੀਤਾ ਜਾਂਦਾ ਹੈ, ਬੇਅਦਬੀ ਤਾਂ ਆਲਰੇਡੀ ਹੁਣ ਵੀ ਹੋ ਰਹੀਆਂ ਬਹੁਤ, ਬੇਅਦਬੀ ਤੇ ਕੰਟੀਨਿਊ ਹੋ ਰਹੀਆਂ, ਐਕਸੈਪਟ ਇਸ ਗਵਰਨਮੈਂਟ 'ਚ ਵੀ ਹੋ ਰਹੀਆਂ, ਉਸ ਤੋਂ ਪਿਛਲੀ ਗਵਰਨਮੈਂਟ 'ਚ ਵੀ ਹੋਈਆਂ ਹੈ ਜੀ। ਇਹ ਹੈ ਵੀ ਕਿਸੇ ਨੂੰ ਫਲੋਪ ਜ਼ਿਆਦਾ ਕਰ ਦਿੱਤਾ, ਕਿਸੇ ਨੂੰ ਘੱਟ ਦਿੱਤਾ, ਕੌਮ ਨੂੰ ਬਦਨਾਮ ਕਰਨ ਵਾਸਤੇ, ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਵਨ ਸਾਈਡਡ ਉਹ ਕਰਨ ਵਾਸਤੇ ਗੱਲ ਹੁੰਦੀ ਆ।
ਕੀ ਲੱਗਦਾ ਕਿ ਅੱਜ ਜੋ ਮਾਫੀ ਮੰਗੀ ਜਾ ਰਹੀ ਆ ਕਿ ਉਹ ਜਾਇਜ਼ ਆ?
ਨਹੀਂ, ਮਾਫੀ ਤਾਂ ਇਕਜੁੱਟਤਾ 'ਚ ਹੀ ਹੋਣੀ ਚਾਹੀਦੀ ਹੈ। ਸਾਰੀ ਪਾਰਟੀ ਇਕੱਠੀ ਹੋ ਕੇ ਇਕਜੁੱਟਤਾ ਦਿਖਾਵੇ ਹੈ, ਉਹਦੇ ਵਿੱਚ ਐਕਸਕਿਊਜ਼ ਕਰੇ ਗੁਰੂ ਸਾਹਿਬ ਨੂੰ ਵੀ ਅਸੀਂ ਜੋ ਗਲਤੀਆਂ ਜੋ ਸਾਡੀ ਪਾਰਟੀ ਵੱਲੋਂ, ਕਿਉਂਕਿ ਇਹ ਸਿੱਖ ਕੌਮ ਦੀ ਨੁਮਾਇੰਦਗੀ ਕਰਦੀ ਹੈ। ਸਿੱਖ ਕੌਮ ਦੇ ਵਿੱਚ ਗੁਰੂ ਮਹਾਰਾਜ ਦਾ ਬਖਸ਼ਣਹਾਰ ਨੇ। ਇਹਨਾਂ ਜੋ ਸ਼ਰਨ ਆਏ ਸੋ ਕੰਠ ਲਾਏ, ਗੁਰੂ ਮਹਾਰਾਜ ਨੇ ਬਾਣੀ ਦਾ ਪ੍ਰਤੱਖ ਪ੍ਰਮਾਣ ਕੀਤਾ ਵੀ ਜੇ ਦੋਨੋਂ ਇਕਜੁੱਟਤਾ ਦਿਖਾ ਕੇ ਇਕੱਠੇ ਕੋਈ ਦਿਖਾਉਂਦੇ ਆ ਤਾਂ ਇਹ ਬਹੁਤ ਅੱਛੀ ਗੱਲ ਹੈ। ਪਰ ਅੱਡ ਅੱਡ ਪਰਿਵਾਰ, ਇੱਕ ਪਰਿਵਾਰ ਦੇ ਵਿੱਚ ਅੱਡ ਅੱਡ ਦੋ ਭਰਾ ਹੋ ਕੇ ਮਤਲਬ ਅੱਡ ਅੱਡ ਆਪਣੀ ਲੋਕਾਂ ਨੂੰ ਪਬਲਿਕਲੀ ਜਾਂ ਮਤਲਬ ਸ਼ਰਧਾਲੂਆਂ ਨੂੰ ਜਾਂ ਮਤਲਬ ਆਪਣੇ ਬਾਹਰੀ ਰੂਪ ਦੇ ਵਿੱਚ ਦਿਖਾਣਾ, ਇਹ ਕੋਈ ਚੰਗਾ ਸੰਕੇਤ ਨਹੀਂ ਹੈ।
ਕਿਉਂਕਿ ਗੱਲ ਜਦੋਂ ਕੀਤੀ ਜਾਂਦੀ ਆ ਉਦੋਂ ਅਕਸਰ ਬੇਅਦਬੀ ਦੀ ਗੱਲ ਆਉਂਦੀ ਆ, ਬੰਦੀ ਸਿੰਘਾਂ ਦੀ ਗੱਲ ਆਉਂਦੀ ਆ, ਉਸ ਵੇਲੇ ਹੋਈਆਂ ਭੁੱਲਾਂ ਦੀ ਗੱਲ ਆਉਂਦੀ ਆ। ਪਹਿਲਾਂ ਤਾਂ ਇਹ ਵੀ ਨਹੀਂ ਸੀ ਮੰਨਿਆ ਜਾਂਦਾ ਕਿ ਇਹੀ ਜੋ ਆ ਭੁੱਲ ਕੀਤੀ ਆ, ਤਾਂ ਹੁਣ ਜਿਹੜੀ ਸੀਨੀਅਰ ਲੀਡਰਸ਼ਿਪ ਆ ਕੇ ਕਹਿ ਰਹੀ ਆ ਕਿ ਭੁੱਲਾਂ ਹੋਈਆਂ ਨੇ।
ਭੁੱਲਾਂ ਹੋਈਆਂ, ਚਲੋ ਮਹਾਰਾਜ ਨੇ ਗੁਰਬਾਣੀ ਤਾਂ ਪਹਿਲਾਂ ਹੀ ਆਇਆ, ਜੋ ਸ਼ਰਨ ਆਏ ਸੋ ਕੰਠ ਲਾਏ। ਜਦੋਂ ਵੀ ਮਹਾਰਾਜ ਦੇ ਦਰਬਾਰ ਦੇ ਵਿੱਚ ਕੋਈ ਸ਼ਰਨ ਆ ਕੇ ਐਕਸਕਿਊਜ਼ ਮਾਫੀ ਮੰਗ ਲੈਂਦਾ, ਉਹ ਉਦੋਂ ਹੀ ਅਸੈਪਟੇਬਲ ਹੈ। ਹਾਂਜੀ, ਤੇ ਬਾਕੀ ਰਹੀ ਗੱਲ, ਤੁਸੀਂ ਕੀ ਕਹਿ ਰਹੇ ਸੀ?
ਕਿ ਜਦੋਂ ਕਿ ਕਹਿ ਲਈਏ ਕਿ ਪੰਥ ਦੀ ਗੱਲ ਕਰ ਲਈਏ, ਕੌਮ ਦੀ ਗੱਲ ਕਰ ਲਈਏ, ਤਾਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਕਹਿੰਦਾ ਸੀਗਾ ਕਿ ਭੁੱਲਾਂ ਕੀਤੀਆਂ ਨਹੀਂ, ਤਾਂ ਹੁਣ ਆ ਕੇ ਮੰਨ ਰਿਹਾ ਕਿ ਭੁੱਲਾਂ ਹੋਈਆਂ ਨੇ।
ਨਹੀਂ, ਉਹ ਤਾਂ ਮੈਂ ਆਲਰੇਡੀ ਕਹਿ ਚੁੱਕਿਆ ਵੀ ਅਸੈਪਟੇਬਲ ਹੈ, ਉਹ ਅਸੈਪਟ ਉਹਨਾਂ ਨੇ ਕਰ ਲਿਆ। ਮਹਾਰਾਜ ਦੀ ਗੁਰਬਾਣੀ 'ਚ ਵੀ ਲਿਖਿਆ ਇਹ ਵੀ ਜੋ ਸ਼ਰਨ ਆਏ ਸੋ ਕੰਠ ਲਾਏ। ਮਹਾਰਾਜ ਦੇ ਦਰਬਾਰ ਦੇ ਵਿੱਚ ਜੋ ਆ ਗਿਆ, ਮਹਾਰਾਜ ਉਹਨੂੰ ਬਖਸ਼ ਦਿੰਦੇ ਆ। ਇਨਸਾਨ ਆਪਾਂ ਪਰਿਵਾਰ ਦੇ ਵਿੱਚ ਵੀ ਇੱਕ ਘਰ ਦਾ ਮੁਖੀ ਹੁੰਦਾ, ਉਹ ਤੋਂ ਵੀ ਬਹੁਤ ਗਲਤੀਆਂ ਹੋ ਜਾਂਦੀਆਂ। ਉਹ ਵੀ ਐਡਮਿਨਿਸਟ੍ਰੇਸ਼ਨ ਹੋਣ ਦੇ ਨਾਤੇ ਕਈ ਪਰਿਵਾਰ ਦੇ ਵਿੱਚ ਗਲਤੀਆਂ ਕਰ ਜਾਂਦਾ। ਇਸ ਤਰ੍ਹਾਂ ਪਾਰਟੀਆਂ ਹੁੰਦੀਆਂ। ਮੈਂ ਕੋਈ ਕਿਸੇ ਉਹ ਨਹੀਂ ਗੱਲ ਕਰ ਰਿਹਾ, ਮੈਂ ਤਾਂ ਇੱਕ ਸਾਂਝੀਵਾਲਤਾ ਦੀ ਗੱਲ ਕਰ ਰਿਹਾ। ਮੈਂ ਤਾਂ ਇੱਕ ਨਤਮਸਤਕ ਹੋਣ ਆਇਆ ਸੀ ਅੱਜ। ਮੇਰਾ ਸ਼ਹਿਰ ਵੈਸੇ ਰਾਜਪੁਰਾ ਹੈ, ਡਿਸਟ੍ਰਿਕਟ ਪਟਿਆਲਾ। ਹਾਂਜੀ, ਮੈਂ ਸਾਰੇ ਲੀਡਰਸ ਨੂੰ ਵੀ ਬਹੁਤ ਹੱਥ ਜੋੜ ਕੇ ਮੇਰੇ ਵੱਲੋਂ ਵੀ ਇੱਕ ਬੇਨਤੀ ਹੈ ਵੀ ਮਤਲਬ ਆਪਾਂ ਆਪਣੀ ਸ਼ੋਭਾ ਇਸੇ ਕੰਮ 'ਚ ਹੀ ਹੈ ਕਿ ਜੇ ਆਪਾਂ ਇਕਜੁੱਟਤਾ ਦਿਖਾਈਏ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਸੰਗਤ ਦਾ ਵੀ ਅੱਜ ਦੇ ਇਸ ਮਾਫੀ ਮੰਗਣ ਦੇ ਉੱਤੇ ਇਹੀ ਕਹਿਣਾ ਕਿ ਜਿੰਨੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਲੀਡਰਸ਼ਿਪ ਹੈ ਉਹ ਇਕਜੁੱਟਤਾ ਹੋ ਕੇ ਜੋ ਵਾ ਅਗਰ ਮਾਫੀ ਮੰਗਣੀ ਵੀ ਹੈ ਤਾਂ ਸਾਰੇ ਇਕੱਠੇ ਆਣ। ਤਾਂ ਉੱਥੇ ਹੀ ਜੇਕਰ ਅਸੀਂ ਉਹਨਾਂ ਸੀਨੀਅਰ ਆਗੂਆਂ ਦੀ ਗੱਲ ਕਰ ਲਈਏ ਜੋ ਜਿੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਵੀ ਇਹੀ ਕਹਿਣਾ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ ਸੀਗਾ, ਪਰ ਉਹ ਨਹੀਂ ਆਏ। ਤਾਂ ਹੁਣ ਵੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਰਵਾਈਵ ਕਰਦੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੂਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸਿੰਘ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।